ਦੇਖੋ ਕਿੰਨਾ ਸੋਹਣਾ ਕਲਰ ਆਇਆ ਆਪਣੀਆਂ ਮੱਠੀਆਂ ਦਾ। ਗੁੜ ਤੇ ਆਟੇ ਦੀਆਂ ਬਹੁਤ ਹੀ ਖਸਤਾ ਤੇ ਕ੍ਰਿਸਪੀ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਇਹਨਾਂ ਮੱਠੀਆਂ ਨੂੰ ਇੱਕ ਵਾਰੀ ਬਣਾ ਕੇ ਆਪਾਂ ਮਹੀਨਾ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਇੱਕ ਗਲਾਸ ਪਾਣੀ ਦਾ ਲੈ ਲਿਆ ਇੱਥੇ ਤੇ ਆਹ ਗੁੜ ਆਪਾਂ ਹੁਣ ਇਹਨੂੰ ਕੁੱਟ ਕੇ ਗੁੜ ਨੂੰ ਪਾ ਲਾਂਗੇ, ਕਿਉਂਕਿ ਏਡੀਆਂ ਏਡੀਆਂ ਡਲੀਆਂ ਜਿਹੜੀਆਂ ਸਾਬਤ ਨਹੀਂ ਪਾਉਣੀਆਂ। ਹਾਂਜੀ, ਗੁੜ ਆਪਣਾ ਦੇਖੋ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਆਪਾਂ ਇਹਨੂੰ ਗੁੜ ਨੂੰ ਘੋਲਣਾ ਹੀ ਸੀਗਾ, ਆਪਾਂ ਕੋਈ ਇਹਦੀ ਚਾਸ਼ਨੀ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣਾ, ਆਪਾਂ ਇਹਨੂੰ ਸਿਰਫ ਘੋਲਣਾ ਸੀਗਾ। ਗੁੜ ਆਪਣਾ ਘੁਲ ਗਿਆ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਦੇ ਹਾਂ। ਹਾਂਜੀ, ਆਪਾਂ ਮੱਠੀਆਂ ਬਣਾਉਣ ਵਾਸਤੇ ਆਪਾਂ 1 ਕਿਲੋ ਆਟਾ ਲੈ ਲਿਆ ਸੀ। ਆਟਾ ਗੁੰਨਣ ਵਾਸਤੇ ਆਪਾਂ ਆਟਾ ਛਾਣ ਕੇ ਲਿਆਗਾ, ਆਟੇ ਨੂੰ ਛਾਣਨਾਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੋਣ। ਮੋਣ ਆਪਾਂ ਕਿਲੋ ਆਟੇ ਦੇ ਵਿੱਚ 80 ਗ੍ਰਾਮ ਮੋਣ ਪਾਇਆਗਾ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਵੀ ਪਾਵਾਂਗੇ। ਤੇ ਆਪਾਂ ਘਿਓ ਨੂੰ ਪਿਘਲਾ ਲਿਆ ਸੀਗਾ, ਜਮਾ ਗਰਮ ਕਰਕੇ ਆਪਾਂ ਘਿਓ ਨੂੰ ਲੈ ਲਿਆ ਤੇ ਹੁਣ ਆਪਾਂ ਆਟੇ ਦੇ ਵਿੱਚ ਪਾ ਲਵਾਂਗੇ। ਇਹਦੇ ਨਾਲ ਮੱਠੀ ਹੈ ਜਿਹੜੀ ਬਹੁਤ ਖਸਤਾ ਬਣਦੀ ਹੈ, ਬਹੁਤ ਵਧੀਆ ਬਣਦੀ ਹੈਗੀ। ਪਹਿਲਾਂ ਸਾਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਉਹ ਮੱਠੀਆਂ ਬਣਾਉਂਦੀ ਸੀ ਤੇ ਉਹਨਾਂ ਤੋਂ ਮੋਣ ਜਿਹੜਾ ਜ਼ਿਆਦਾ ਪੈ ਗਿਆ, ਤੇ ਫਿਰ ਜਦੋਂ ਉਹ ਮੱਠੀਆਂ ਫਰਾਈ ਕਰਨ ਲੱਗੀਆਂ ਤੇ ਉਦੋਂ ਮੱਠੀਆਂ ਤੇਲ ਦੇ ਵਿੱਚ ਖਿੰਡਣ ਲੱਗ ਗਈਆਂ। ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਦੇਖ ਲੈਣਾਗਾ ਵੀ ਜੇ ਆਪਾਂ ਨੂੰ ਮੋਣ ਘੱਟ ਲੱਗਦਾ ਤਾਂ ਆਪਾਂ ਥੋੜਾ ਥੋੜਾ ਹੋਰ ਪਾ ਲੈਣਾ, ਕੇਰਾਂ ਹੀ ਪਹਿਲਾਂ ਹੀ ਜ਼ਿਆਦਾ ਨਹੀਂ ਪਾਉਣਾ। ਲਓ ਜੀ, ਜਿਹੜਾ ਆਪਾਂ ਮੋਣ ਪਾਇਆ ਸੀਗਾ ਆਟੇ ਦੇ ਵਿੱਚ, ਆਪਾਂ ਚੰਗੀ ਤਰ੍ਹਾਂ ਐ ਕਰਕੇ ਮਸਲ ਦੇਣਾ। ਆਪਾਂ ਘਿਓ ਪਾਇਆ ਗਿਆ, ਉਹਦੀ ਥੰਧਿਆਈ ਸਾਰੀ ਆਟੇ ਨੂੰ ਲੱਗ ਸਕੇ, ਇਸ ਤਰ੍ਹਾਂ ਆਪਾਂ ਬਣਾ ਲੈਣਾ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਮੁੱਠੀ ਵੱਜਣੀ ਚਾਹੀਦੀ ਹੈਗੀ, ਤਾਂ ਇਹਦੇ ਵਿੱਚ ਘਿਓ ਆ ਜਿਹੜਾ ਪੂਰਾ ਪਰਫੈਕਟ ਹੈ। ਆਪਣਾ 100 ਗ੍ਰਾਮ ਘਿਓ ਹੋ ਗਿਆ, 100 ਗ੍ਰਾਮ ਤੋਂ ਭੋਰਾ ਕੁ ਉੱਪਰ ਹੀ ਹੈਗਾ, ਘੱਟ ਨਹੀਂ ਹੈਗਾ। ਇਸ ਤਰ੍ਹਾਂ ਦਾ ਆਟਾ ਹੋਣਾ ਚਾਹੀਦਾ। ਤੇ ਹੁਣ ਆਪਾਂ ਇੰਨੀ ਕੁ ਸੌਂਫ ਵੀ ਪਾ ਲਵਾਂਗੇ। ਸੌਂਫ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ ਗਾ। ਖੰਡ ਤੇ ਗੁੜ ਨੂੰ ਘੋਲ ਕੇ ਰੱਖਿਆ ਸੀ, ਉਹਨੂੰ ਆਪਾਂ ਥੋੜਾ ਥੋੜਾ ਕਰਕੇ ਪਾ ਲਵਾਂਗੇ ਤੇ ਆਪਾਂ ਛਾਣ ਕੇ ਪਾਵਾਂਗੇ। ਆਪਣੇ ਗੁੜ ਦੇ ਵਿੱਚ ਨਾ ਕੋਈ ਕੋਈ ਡੱਕੇ ਜਿਹੇ ਹੁੰਦੇ ਆ, ਤਾਂ ਇਹ ਪੁਣਨ ਦੇ ਨਾਲ ਵਿੱਚੋਂ ਨਿਕਲ ਜਾਂਦੇ ਆ, ਤਾਂ ਕਰਕੇ ਆਪਾਂ ਇਹ ਜਿਹੜਾ ਪਾਣੀ ਪਾਉਣਾਗਾ ਆਪਾਂ ਪੁਣ ਕੇ ਪਾਉਣਾਗਾ। ਲਓ ਜੀ, ਮੱਠੀਆਂ ਵਾਸਤੇ ਆਪਾਂ ਨੇ ਡੋ ਤਿਆਰ ਕਰ ਲਿਆ। ਇਸ ਤਰ੍ਹਾਂ ਦਾ ਡੋ ਤਿਆਰ ਕੀਤਾ ਆਪਾਂ ਨੇ। ਆਪਾਂ ਰੋਟੀਆਂ ਬਣਾਉਣ ਵਾਸਤੇ ਆਟਾ ਗੁੰਨਦੇ ਹੁੰਦੇ, ਉਹ ਥੋੜਾ ਜਿਹਾ ਨਰਮ ਹੁੰਦਾ, ਇਹ ਥੋੜਾ ਜਿਹਾ ਉਸ ਤੋਂ ਸਖਤ ਰੱਖਣਾ ਗਾ। ਲਓ ਜੀ, ਹੁਣ ਆਪਾਂ ਇਹਦੇ ਪੇੜੇ ਬਣਾ ਲਵਾਂਗੇ ਤੇ ਮੱਠੀਆਂ ਆਪਾਂ ਵੇਲਾਂਗੇ। ਇਸ ਤਰ੍ਹਾਂ ਦਾ ਐਡਾ ਸਾਰਾ ਰੋਟੀ ਤੋਂ ਵੱਡਾ ਆਪਾਂ ਪੇੜਾ ਬਣਾਉਣਾ, ਮੋਟਾ ਜਿਹਾ ਪੇੜਾ ਬਣਾ ਲੈਣਾ ਗਾ। ਲਓ ਜੀ, ਹੁਣ ਆਪਾਂ 4-5 ਪੇੜੇ ਬਣਾ ਕੇ ਰੱਖ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਵੇਲਦੇ ਹਾਂ। ਇਸ ਤਰ੍ਹਾਂ ਆਪਾਂ ਵੇਲ ਲਵਾਂਗੇ, ਰੋਟੀ ਟਾਈਪ ਬਣਾ ਲੈਣੀ ਆਪਾਂ, ਨਾ ਬਾਹਲੀ ਪਤਲੀ ਬਣਾਉਣੀ ਹੈ ਤੇ ਨਾ ਹੀ ਜ਼ਿਆਦਾ ਮੋਟੀ ਬਣਾਉਣੀ ਹੈ, ਕਿਉਂਕਿ ਜੇ ਆਪਾਂ ਮੋਟੀ ਬਣਾਵਾਂਗੇ ਤਾਂ ਉਹ ਕਈ ਵਾਰੀ ਵਿੱਚੋਂ ਕੱਚਾ ਆਟਾ ਰਹਿ ਜਾਂਦਾ ਜਦੋਂ ਆਪਾਂ ਮੱਠੀਆਂ ਨੂੰ ਫਰਾਈ ਕਰਦੇ ਹਾਂ। ਲਓ ਜੀ, ਹੁਣ ਆਪਾਂ ਚੌਰਸ ਜੇ ਕਰ ਲਵਾਂਗੇ, ਕਿਉਂਕਿ ਜਿਹੜੇ ਪਾਸੇ ਤੋਂ ਕਿਨਾਰੇ ਆਪਾਂ ਉਹ ਲਾਹ ਲਵਾਂਗੇ। ਇਹਨਾਂ ਦੇ ਵਿੱਚ ਜਿਹੜੇ ਕਰੈਕਸ ਜੇ ਆਏ ਆ ਤੇ ਉਹ ਆਪਾਂ ਦੂਸਰੇ ਆਟੇ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰ ਲਵਾਂਗੇ। ਪਹਿਲਾਂ ਇਸ ਤਰ੍ਹਾਂ ਲੰਬੇ ਲੰਬੇ ਕੱਟ ਲਾ ਲਵਾਂਗੇ।
ਹਾਂ ਜੀ, ਪੰਜਾਬੀ ਮੱਠੀਆਂ ਜਿਹੜੀਆਂ ਹੁੰਦੀਆਂ ਉਹ ਜ਼ਿਆਦਾਤਰ ਚੌਰਸੀ ਹੁੰਦੀਆਂ ਨੇ ਤੇ ਉਹ ਆਪਾਂ ਗੋਲ ਵੀ ਬਣਾ ਸਕਦੇ ਹਾਂ। ਦੇਖੋ, ਦੀਵਾਲੀ ਦੇ ਦਿਨਾਂ ਦੇ ਵਿੱਚ ਜੇ ਇਹ ਜਿੰਨੀ ਮਰਜ਼ੀ ਆਪਾਂ ਮਠਿਆਈ ਲੈ ਆਈਏ, ਘਰ ਦੇ ਵਿੱਚ ਬਹੁਤ ਸਾਰੀ ਮਠਿਆਈਆਂ ਲੈ ਕੇ ਆਉਂਦੇ ਆ, ਤੇ ਪਰ ਜਦੋਂ ਇਹ ਮੱਠੀਆਂ ਬਣਾਉਣੇ ਆ ਤਾਂ ਮੱਠੀਆਂ ਬਣਾਉਣ ਦਾ ਕੁਛ ਚਾਅ ਵੱਖਰਾ ਹੀ ਹੁੰਦਾ ਗਾ। ਤਾਂ ਜੇ ਆਪਾਂ ਨਾ ਬਣਾਈਏ ਤਾਂ ਆਪਾਂ ਨੂੰ ਦੀਵਾਲੀ ਨਹੀਂ ਲੱਗਦੀ, ਤੇ ਦੀਵਾਲੀ ਵਾਸਤੇ ਮੱਠੀਆਂ ਜ਼ਰੂਰ ਬਣਾਈਆਂ ਜਾਂਦੀਆਂ। ਦੇਖੋ, ਇਸ ਤਰ੍ਹਾਂ ਦੀਆਂ ਮੱਠੀਆਂ ਆਪਾਂ ਨੇ ਬਣਾ ਕੇ ਤਿਆਰ ਕਰ ਲੈਣੀਆਂ। ਸਾਰੀਆਂ ਮੱਠੀਆਂ ਛੋਟੀ ਵੱਡੀ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਹੁਣ ਆਪਾਂ ਇਸੇ ਤਰ੍ਹਾਂ ਸਾਰੀਆਂ ਮੱਠੀਆਂ ਨੂੰ ਵੇਲ ਲੈਣਾ ਤੇ ਵੇਲ ਕੇ ਆਪਾਂ ਪਰਾਤ ਦੇ ਵਿੱਚ ਪਾ ਕੇ ਰੱਖੀ ਜਾਵਾਂਗੇ। ਲਓ ਜੀ, ਆਪਾਂ ਇੰਨੀ ਕੁ ਮੋਟੀ ਮੱਠੀ ਆਪਾਂ ਰੱਖੀ ਹੈਗੀ, ਇਸ ਤੋਂ ਜ਼ਿਆਦਾ ਬਰੀਕ ਨਹੀਂ ਕਰਨੀ, ਫਿਰ ਉਹ ਨਾ ਹਾਰਡ ਜੀ ਹੋ ਜਾਂਦੀ ਹੈਗੀ। ਤੇ ਜੇ ਜ਼ਿਆਦਾ ਆਪਾਂ ਇਸ ਤੋਂ ਜ਼ਿਆਦਾ ਮੋਟੀ ਰੱਖਾਂਗੇ, ਉਹ ਫਿਰ ਵਿੱਚੋਂ ਆਟਾ ਕੱਚਾ ਰਹਿ ਜਾਂਦਾ ਜਦੋਂ ਆਪਾਂ ਫਰਾਈ ਕਰਾਂਗੇ। ਲਓ ਜੀ, ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਗੈਸ ਕਰ ਲਿਆ ਔਨ, ਤੇ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਮੀਡੀਅਮ ਜਿਹਾ ਗਰਮ ਕਰਾਂਗੇ ਤੇ ਉਹਦੀ ਫਿਰ ਆਪਾਂ ਮੱਠੀਆਂ ਦੇ ਵਿੱਚ ਛੱਡ ਦੇਵਾਂਗੇ। ਇੱਕ ਮੱਠੀ ਛੱਡ ਕੇ ਦੇਖ ਲੈਂਦੇ ਆ ਵੀ ਤੇਲ ਗਰਮ ਹੋ ਗਿਆ ਜਾਂ ਨਹੀਂ ਹੋਇਆ। ਤੇਲ ਆਪਾਂ ਨੇ ਸਰੋਂ ਦਾ ਲਿਆਗਾ, ਤੁਸੀਂ ਰਿਫਾਈਂਡ ਦੇ ਵਿੱਚ ਜਾਂ ਘਿਓ ਦੇ ਵਿੱਚ ਵੀ ਕੱਢ ਸਕਦੇ ਆ। ਲਓ ਜੀ, ਆਪਾਂ ਗੈਸ ਦੀ ਫਲੇਮ ਨੂੰ ਮੀਡੀਅਮ ਜਿਹਾ ਕਰ ਲਾਂਗੇ। ਆਪਾਂ ਕੇਰਾਂ ਗਰਮ ਕਰ ਲਿਆ ਤੇ ਹੁਣ ਆਪਾਂ ਮੀਡੀਅਮ ਜਿਹਾ ਕਰ ਲੈਣਾ ਤਾਂ ਕਿ ਆਪਣੀਆਂ ਮੱਠੀਆਂ ਜਿਹੜੀਆਂ ਅੰਦਰ ਤੱਕ ਸਿੱਕ ਜਾਣ। ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਕਰ ਲਿਆ ਤਾਂ ਮੱਠੀਆਂ ਜਿਹੜੀਆਂ ਉੱਪਰੋਂ ਉੱਪਰੋਂ ਜ਼ਿਆਦਾ ਪੱਕ ਜਾਣਗੀਆਂ ਤੇ ਅੰਦਰੋਂ ਕੱਚੀਆਂ ਰਹਿ ਜਾਣਗੀਆਂ। ਹੌਲੀ ਹੌਲੀ ਆਪਾਂ ਇਸ ਤਰ੍ਹਾਂ ਛੱਡੀ ਜਾਵਾਂਗੇ ਕਿਉਂਕਿ ਤੇਲ ਗਰਮ ਹੁੰਦਾ ਗਾ। ਆਪਾਂ ਇਹ ਵੀ ਆਪਣਾ ਧਿਆਨ ਰੱਖਣਾ ਕਿ ਹੱਥ ਤੇ ਤੇਲ ਨਾ ਪੈ ਜਾਵੇ। ਤੇ ਹੁਣ ਜਿੰਨੀਆਂ ਕੁ ਆਪਣੇ ਤੇਲ ਦੇ ਵਿੱਚ ਕੜਾਹੀ ਦੇ ਵਿੱਚ ਮੱਠੀਆਂ ਆਉਣਗੀਆਂ, ਓਨੀਆਂ ਕੁ ਆਪਾਂ ਪਾ ਦੇਵਾਂਗੇ। ਲਓ ਜੀ, ਮੱਠੀਆਂ ਆਪਣੀਆਂ ਹੁਣ ਬਣ ਗਈਆਂ ਨੇ। ਜਦੋਂ ਇਹਨਾਂ ਦਾ ਬਰਾਊਨ ਜਿਹਾ ਕਲਰ ਹੋ ਗਿਆ, ਉਦੋਂ ਆਪਾਂ ਕੜਾਹੀ ਦੇ ਵਿੱਚੋਂ ਬਾਹਰ ਕੱਢ ਲੈਣਾ। ਇਸ ਤਰ੍ਹਾਂ ਆਪਾਂ ਝਾਰਨੀ ਦੇ ਨਾਲ ਹੌਲੀ ਹੌਲੀ ਚੱਕ ਚੱਕ ਕੇ ਛਾਣਨੀ ਦੇ ਵਿੱਚ ਪਾਈ ਜਾਣਾ ਤਾਂ ਕਿ ਉਹਦਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਨੁੱਚੜ ਜਾਵੇ। ਤੇ ਇਹ ਵਧੀਆ ਵੀ ਲੱਗਦੀ ਹੈ ਵੱਡਿਆਂ ਨੂੰ ਵੀ ਤੇ ਛੋਟਿਆਂ ਨੂੰ ਵੀ, ਹਰ ਇੱਕ ਦੀ ਮਨਪਸੰਦ ਹੁੰਦੀ ਹੈ ਇਹ ਜਿਹੜੀ ਪੰਜਾਬੀ ਮੱਠੀ ਹੁੰਦੀ ਹੈ। ਲਓ ਜੀ, ਹੁਣ ਆਪਾਂ ਅਗਲਾ ਪੂਰ ਪਾ ਕੇ ਇਸੇ ਤਰ੍ਹਾਂ ਹੀ ਸਾਰੀਆਂ ਮੱਠੀਆਂ ਨੂੰ ਤਿਆਰ ਕਰ ਲਵਾਂਗੇ, ਸਾਰੀਆਂ ਫਰਾਈ ਕਰ ਲਵਾਂਗੇ। ਫਿਰ ਤੁਹਾਨੂੰ ਆਪਾਂ ਦਿਖਾਉਣੇ ਆ ਕਿ ਕਿੰਨੀਆਂ ਖਸਤਾ ਬਣ ਕੇ ਇਹ ਤਿਆਰ ਹੋਈਆਂ ਨੇ। ਹਾਂਜੀ, ਜੇ ਤੁਹਾਨੂੰ Recipe ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ Recipe ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਤੇ ਅੱਗੇ ਵੀ ਦੱਸਿਆ ਕਰੋ ਕਿ ਆਪਾਂ Recipe ਆ ਜਿਹੜੀ ਅਗਲੀ ਵੀਡੀਓ ਕਿਸ ਤੇ ਬਣਾਈਏ।
ਦੇਖੋ ਆਪਣੀ ਮੱਠੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਮੱਠੀ ਆਪਣੀ ਖਸਤਾ ਤੇ ਕ੍ਰਿਸਪੀ ਮੱਠੀ ਬਣ ਕੇ ਤਿਆਰ ਹੋਈ ਹੈ, ਕਿਉਂਕਿ ਆਪਾਂ ਮੋਣ ਪਰਫੈਕਟ ਪਾਇਆ ਸੀ। ਜੇ ਤੁਸੀਂ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਪਰਫੈਕਟ ਪਾਓਗੇ ਤਾਂ ਤੁਹਾਡੀ ਮੱਠੀ ਵੀ ਵਧੀਆ ਬਣ ਕੇ ਤਿਆਰ ਹੋਊਗੀ। ਤਾਂ ਆਪਾਂ ਤੁਹਾਨੂੰ ਇੱਕ ਮੱਠੀ ਨੂੰ ਤੋੜ ਕੇ ਦਿਖਾਉਣੇ ਆ। ਦੇਖੋ ਕਿੰਨੀ ਵਧੀਆ ਖਸਤਾ ਪੋਲੀ ਪੋਲੀ ਮੱਠੀ ਬਣੀ ਹੈਗੀ। ਇਸ ਨੂੰ ਕੋਈ ਵੀ ਖਾ ਸਕਦਾ, ਬਿਨਾਂ ਦੰਦਾਂ ਤੋਂ ਵੀ ਖਾ ਸਕਦੇ ਆ। ਵੀਡੀਓ ਨੂੰ ਲਾਈਕ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।